ਐਗਜ਼ਾਮੀਨੇਸ਼ਨ ਸ਼ੁਰੂ ਕੀਤਾ ਏ, ਉਹਦੇ ਅੰਦਰ ਪੰਜਾਬੀ ਐਜ਼ it is ਆ। ਜੋ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਦੁਸ਼ਟ ਪ੍ਰਚਾਰ ਕਰ ਰਹੀ ਆ ਕਿ ਪੰਜਾਬੀ ਹਟਾ ਦਿੱਤੀ ਗਈ ਹੈ ਟੂ ਬੋਰਡ ਐਗਜ਼ਾਮੀਨੇਸ਼ਨ ਤੋਂ, ਇਹ ਝੂਠ ਆ। CBSE ਨੇ ਬਕਾਇਦਾ ਆਪਣੀ ਕਲੈਰੀਫਿਕੇਸ਼ਨ ਦੀ ਚਿੱਠੀ ਭੇਜੀ ਆ ਕਿ ਜੋ ਅਸੀਂ ਭਾਸ਼ਾਵਾਂ ਦੀ ਜਾਣਕਾਰੀ ਦਿੱਤੀ ਸੀ, ਉਹ ਕੇਵਲ ਤਿੰਨ ਚਾਰ ਭਾਸ਼ਾਵਾਂ ਦੀ ਇੰਡੀਕੇਟਿਵ ਜਾਣਕਾਰੀ ਸੀ, ਮਤਲਬ ਜੋ ਸਾਹਮਣੇ ਸਾਹਮਣੇ ਸੀ। ਸਾਰੀ ਰੀਜਨਲ ਭਾਸ਼ਾਵਾਂ ਐਜ਼ it is ਨੇ ਔਰ ਪੰਜਾਬੀ ਦਾ ਕੋਡ ਜ਼ੀਰੋ ਜ਼ੀਰੋ ਚਾਰ ਪੰਜਾਬੀ ਦਾ ਕੋਡ ਹੈ, ਐਜ਼ it is ਚੌਥੇ ਨੰਬਰ ਤੇ ਪੰਜਾਬੀ ਆ। ਨਾ ਪੰਜਾਬੀ ਨੂੰ ਕੋਈ ਹਟਾਇਆ ਹੈ, ਨਾ ਹਟਾ ਸਕਦਾ ਹੈ। CBSE ਵੱਲੋਂ ਕਲੀਅਰ ਕਲੈਰੀਫਿਕੇਸ਼ਨ ਆ, ਲੇਕਿਨ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਜਾਣਬੁੱਝ ਕੇ ਬੱਚਿਆਂ ਦੇ ਭਵਿੱਖਾਂ ਨਾਲ ਖੇਡਦਾ ਪਿਆ, ਉਹਨਾਂ ਨੂੰ ਮਿਸਲੀਡ ਕਰਦਾ ਪਿਆ। ਆਪਣੀ ਗੰਦੀ ਰਾਜਨੀਤੀ ਪਿੱਛੇ ਰੋਜ਼ ਇਸ ਤਰ੍ਹਾਂ ਦੇ ਕੰਮ ਕਰਕੇ ਬੀਜੇਪੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਲੋਕਾਂ ਦੇ ਸਾਹਮਣੇ ਆ, CBSE ਨਾ ਪੰਜਾਬੀ ਹਟਾਈ ਆ ਤੇ ਨਾ ਕਦੀ ਹਟਾਉਣ ਦਾ ਸੁਪਨਾ ਲੈ ਸਕਦੀ ਹੈ। ਐਗਜ਼ਾਮੀਨੇਸ਼ਨ ਸ਼ੁਰੂ ਕੀਤਾ ਏ, ਉਹਦੇ ਅੰਦਰ ਪੰਜਾਬੀ ਐਜ਼ it is ਆ। ਜੋ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਦੁਸ਼ਟ ਪ੍ਰਚਾਰ ਕਰ ਰਹੀ ਆ ਕਿ ਪੰਜਾਬੀ ਹਟਾ ਦਿੱਤੀ ਗਈ ਹੈ ਟੂ ਬੋਰਡ ਐਗਜ਼ਾਮੀਨੇਸ਼ਨ ਤੋਂ, ਇਹ ਝੂਠ ਆ। CBSE ਨੇ ਬਕਾਇਦਾ ਆਪਣੀ ਕਲੈਰੀਫਿਕੇਸ਼ਨ ਦੀ ਚਿੱਠੀ ਭੇਜੀ ਆ ਕਿ ਜੋ ਅਸੀਂ ਭਾਸ਼ਾਵਾਂ ਦੀ ਜਾਣਕਾਰੀ ਦਿੱਤੀ ਸੀ, ਉਹ ਕੇਵਲ ਤਿੰਨ ਚਾਰ ਭਾਸ਼ਾਵਾਂ ਦੀ ਇੰਡੀਕੇਟਿਵ ਜਾਣਕਾਰੀ ਸੀ, ਮਤਲਬ ਜੋ ਸਾਹਮਣੇ ਸਾਹਮਣੇ ਸੀ। ਸਾਰੀ ਰੀਜਨਲ ਭਾਸ਼ਾਵਾਂ ਐਜ਼ it is ਨੇ ਔਰ ਪੰਜਾਬੀ ਦਾ ਕੋਡ ਜ਼ੀਰੋ ਜ਼ੀਰੋ ਚਾਰ ਪੰਜਾਬੀ ਦਾ ਕੋਡ ਹੈ, ਐਜ਼ it is ਚੌਥੇ ਨੰਬਰ ਤੇ ਪੰਜਾਬੀ ਆ। ਨਾ ਪੰਜਾਬੀ ਨੂੰ ਕੋਈ ਹਟਾਇਆ ਹੈ, ਨਾ ਹਟਾ ਸਕਦਾ ਹੈ। CBSE ਵੱਲੋਂ ਕਲੀਅਰ ਕਲੈਰੀਫਿਕੇਸ਼ਨ ਆ, ਲੇਕਿਨ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਜਾਣਬੁੱਝ ਕੇ ਬੱਚਿਆਂ ਦੇ ਭਵਿੱਖਾਂ ਨਾਲ ਖੇਡਦਾ ਪਿਆ, ਉਹਨਾਂ ਨੂੰ ਮਿਸਲੀਡ ਕਰਦਾ ਪਿਆ। ਆਪਣੀ ਗੰਦੀ ਰਾਜਨੀਤੀ ਪਿੱਛੇ ਰੋਜ਼ ਇਸ ਤਰ੍ਹਾਂ ਦੇ ਕੰਮ ਕਰਕੇ ਬੀਜੇਪੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਲੋਕਾਂ ਦੇ ਸਾਹਮਣੇ ਆ, CBSE ਨਾ ਪੰਜਾਬੀ ਹਟਾਈ ਆ ਤੇ ਨਾ ਕਦੀ ਹਟਾਉਣ ਦਾ ਸੁਪਨਾ ਲੈ ਸਕਦੀ ਹੈ। ਐਗਜ਼ਾਮੀਨੇਸ਼ਨ ਸ਼ੁਰੂ ਕੀਤਾ ਏ, ਉਹਦੇ ਅੰਦਰ ਪੰਜਾਬੀ ਐਜ਼ it is ਆ। ਜੋ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਦੁਸ਼ਟ ਪ੍ਰਚਾਰ ਕਰ ਰਹੀ ਆ ਕਿ ਪੰਜਾਬੀ ਹਟਾ ਦਿੱਤੀ ਗਈ ਹੈ ਟੂ ਬੋਰਡ ਐਗਜ਼ਾਮੀਨੇਸ਼ਨ ਤੋਂ, ਇਹ ਝੂਠ ਆ। CBSE ਨੇ ਬਕਾਇਦਾ ਆਪਣੀ ਕਲੈਰੀਫਿਕੇਸ਼ਨ ਦੀ ਚਿੱਠੀ ਭੇਜੀ ਆ ਕਿ ਜੋ ਅਸੀਂ ਭਾਸ਼ਾਵਾਂ ਦੀ ਜਾਣਕਾਰੀ ਦਿੱਤੀ ਸੀ, ਉਹ ਕੇਵਲ ਤਿੰਨ ਚਾਰ ਭਾਸ਼ਾਵਾਂ ਦੀ ਇੰਡੀਕੇਟਿਵ ਜਾਣਕਾਰੀ ਸੀ, ਮਤਲਬ ਜੋ ਸਾਹਮਣੇ ਸਾਹਮਣੇ ਸੀ। ਸਾਰੀ ਰੀਜਨਲ ਭਾਸ਼ਾਵਾਂ ਐਜ਼ it is ਨੇ ਔਰ ਪੰਜਾਬੀ ਦਾ ਕੋਡ ਜ਼ੀਰੋ ਜ਼ੀਰੋ ਚਾਰ ਪੰਜਾਬੀ ਦਾ ਕੋਡ ਹੈ, ਐਜ਼ it is ਚੌਥੇ ਨੰਬਰ ਤੇ ਪੰਜਾਬੀ ਆ। ਨਾ ਪੰਜਾਬੀ ਨੂੰ ਕੋਈ ਹਟਾਇਆ ਹੈ, ਨਾ ਹਟਾ ਸਕਦਾ ਹੈ। CBSE ਵੱਲੋਂ ਕਲੀਅਰ ਕਲੈਰੀਫਿਕੇਸ਼ਨ ਆ, ਲੇਕਿਨ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਜਾਣਬੁੱਝ ਕੇ ਬੱਚਿਆਂ ਦੇ ਭਵਿੱਖਾਂ ਨਾਲ ਖੇਡਦਾ ਪਿਆ, ਉਹਨਾਂ ਨੂੰ ਮਿਸਲੀਡ ਕਰਦਾ ਪਿਆ। ਆਪਣੀ ਗੰਦੀ ਰਾਜਨੀਤੀ ਪਿੱਛੇ ਰੋਜ਼ ਇਸ ਤਰ੍ਹਾਂ ਦੇ ਕੰਮ ਕਰਕੇ ਬੀਜੇਪੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਲੋਕਾਂ ਦੇ ਸਾਹਮਣੇ ਆ, CBSE ਨਾ ਪੰਜਾਬੀ ਹਟਾਈ ਆ ਤੇ ਨਾ ਕਦੀ ਹਟਾਉਣ ਦਾ ਸੁਪਨਾ ਲੈ ਸਕਦੀ ਹੈ। ਐਗਜ਼ਾਮੀਨੇਸ਼ਨ ਸ਼ੁਰੂ ਕੀਤਾ ਏ, ਉਹਦੇ ਅੰਦਰ ਪੰਜਾਬੀ ਐਜ਼ it is ਆ। ਜੋ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਦੁਸ਼ਟ ਪ੍ਰਚਾਰ ਕਰ ਰਹੀ ਆ ਕਿ ਪੰਜਾਬੀ ਹਟਾ ਦਿੱਤੀ ਗਈ ਹੈ ਟੂ ਬੋਰਡ ਐਗਜ਼ਾਮੀਨੇਸ਼ਨ ਤੋਂ, ਇਹ ਝੂਠ ਆ। CBSE ਨੇ ਬਕਾਇਦਾ ਆਪਣੀ ਕਲੈਰੀਫਿਕੇਸ਼ਨ ਦੀ ਚਿੱਠੀ ਭੇਜੀ ਆ ਕਿ ਜੋ ਅਸੀਂ ਭਾਸ਼ਾਵਾਂ ਦੀ ਜਾਣਕਾਰੀ ਦਿੱਤੀ ਸੀ, ਉਹ ਕੇਵਲ ਤਿੰਨ ਚਾਰ ਭਾਸ਼ਾਵਾਂ ਦੀ ਇੰਡੀਕੇਟਿਵ ਜਾਣਕਾਰੀ ਸੀ, ਮਤਲਬ ਜੋ ਸਾਹਮਣੇ ਸਾਹਮਣੇ ਸੀ। ਸਾਰੀ ਰੀਜਨਲ ਭਾਸ਼ਾਵਾਂ ਐਜ਼ it is ਨੇ ਔਰ ਪੰਜਾਬੀ ਦਾ ਕੋਡ ਜ਼ੀਰੋ ਜ਼ੀਰੋ ਚਾਰ ਪੰਜਾਬੀ ਦਾ ਕੋਡ ਹੈ, ਐਜ਼ it is ਚੌਥੇ ਨੰਬਰ ਤੇ ਪੰਜਾਬੀ ਆ। ਨਾ ਪੰਜਾਬੀ ਨੂੰ ਕੋਈ ਹਟਾਇਆ ਹੈ, ਨਾ ਹਟਾ ਸਕਦਾ ਹੈ। CBSC ਵੱਲੋਂ ਕਲੀਅਰ ਕਲੈਰੀਫਿਕੇਸ਼ਨ ਆ। ਲੇਕਿਨ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਜਾਣਬੁੱਝ ਕੇ ਬੱਚਿਆਂ ਦੇ ਭਵਿੱਖਾਂ ਨਾਲ ਖੇਡਦਾ ਪਿਆ, ਉਹਨਾਂ ਨੂੰ ਮਿਸਲੀਡ ਕਰਦਾ ਪਿਆ। ਆਪਣੀ ਗੰਦੀ ਰਾਜਨੀਤੀ ਪਿੱਛੇ ਰੋਜ਼ ਇਸ ਤਰ੍ਹਾਂ ਦੇ ਕੰਮ ਕਰਕੇ ਬੀਜੇਪੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਲੋਕਾਂ ਦੇ ਸਾਹਮਣੇ ਆ, CBSC ਨਾ ਪੰਜਾਬੀ ਹਟਾਈ ਆ ਤੇ ਨਾ ਕਦੀ ਹਟਾਉਣ ਦਾ ਸੁਪਨਾ ਲੈ ਸਕਦੀ ਹੈ।